ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਜੀ ਬਲਵੰਤ ਸਿੰਘ ਜੀ ਮਹਾਰਾਜ ਜਦੋਂ ਪਿੰਡ ਚੱਕਰ ਤੋਂ ਰੋੜੇਵਾਲ ਸਾਹਿਬ ਵੱਲ ਨੂੰ ਤੁਰਨ ਲੱਗੇ, ਉੱਥੋਂ ਚੱਲ ਕੇ ਰਾਏਕੋਟ ਤੋਂ ਮਲੇਰਕੋਟਲਾ ਹੁੰਦੇ ਹੋਏ ਪਟਿਆਲੇ ਪਹੁੰਚੇ। ਫਿਰ ਮਨ ਦੇ ਵਿੱਚ ਪਟਿਆਲੇ ਆ ਕੇ ਕੁਝ ਸੋਚਦੇ ਨੇ, ਵਿਚਾਰਦੇ ਨੇ ਕਿ ਜਿਹੜੀ ਨਹਿਰ ਹੈ ਉਹ ਨਹਿਰ ਦੇ ਉੱਤੇ ਕਿੱਥੋਂ ਜਾ ਕੇ ਚੜ੍ਹੀਏ। ਜਦੋਂ ਹੌਲੀ ਹੌਲੀ ਤੁਰੇ ਆਉਂਦੇ ਨੇ ਤਾਂ ਸਿੱਧੂਪੁਰ ਦੇ ਪੁਲ 'ਤੇ ਨੂੰ ਜੇਲ੍ਹ ਦੇ ਕੋਲ ਦੀ ਤੁਰੇ ਆ ਰਹੇ ਨੇ। ਉੱਥੋਂ ਆ ਕੇ ਹੌਲੀ ਹੌਲੀ ਜਦ ਨਹਿਰ ਆ ਗਈ, ਨਹਿਰ ਦੇ ਪੁਲ 'ਤੇ ਪਹੁੰਚੇ, ਫਿਰ ਉੱਥੇ ਅੱਗੇ ਕਈ ਪਸ਼ੂ ਚਾਰਨ ਵਾਲੇ ਨਹਿਰ ਦੇ ਪੁਲ ਦੇ ਕੋਲੇ ਬੈਠੇ ਨੇ, ਪਸ਼ੂ ਨਹਿਰ ਦੇ ਨਾਲ ਨਾਲ ਚਰਦੇ ਨੇ। ਉਹਨਾਂ ਨੂੰ ਪੁੱਛਿਆ, ਭਾਈ ਅਸੀਂ ਰੋੜੇਵਾਲ ਜਾਣਾ ਹੈ, ਅਸੀਂ ਕਿੱਧਰ ਨੂੰ ਜਾਈਏ? ਉਹ ਕਹਿਣ ਲੱਗੇ, ਜਿੱਧਰੋਂ ਪਾਣੀ ਆਉਂਦਾ ਤੁਸੀਂ ਇੱਧਰ ਨੂੰ ਪਟੜੀ ਪੈ ਜਾਓ, ਅੱਗੇ ਇੱਕ ਪੁਲ ਛੱਡ ਕੇ ਅੱਗੇ ਲੰਘ ਦਾ ਪੁਲ ਆਊਗਾ, ਲੰਘ ਦੇ ਪੁਲ ਤੋਂ ਤੁਸੀਂ ਦੂਜੇ ਪਾਸੇ ਹੋ ਜਾਓ ਪਟੜੀ ਦੇ। ਉਸ ਪਟੜੀ ਦੇ ਉੱਤੇ ਹੌਲੀ ਹੌਲੀ ਜਦੋਂ ਅੱਗੇ ਤੁਰੇ ਜਾਓਗੇ ਤਾਂ ਅੱਗੇ ਸੈਂਫਲ ਆ ਜਾਏਗੀ, ਸੈਂਫਲ ਦੇ ਨਾਲ ਹੀ ਰੋੜੇ ਵਾਲਾ ਪਿੰਡ ਹੈ। ਉਦੋਂ ਅੱਗੇ ਥੋੜ੍ਹੀ ਦੂਰ ਹੀ ਉੱਥੇ ਸੰਤਾਂ ਦਾ ਡੇਰਾ ਹੈ, ਬਾਬਾ ਪੂਰਨਦਾਸ ਜੀ। ਉਹ ਸਾਡੇ ਪਿੰਡ ਵੀ ਬਹੁਤ ਆਉਂਦੇ ਜਾਂਦੇ ਆ ਇੱਥੇ।
ਉੱਥੇ ਉਹ ਰੋੜਿਆ ਰਹਿੰਦੇ ਨੇ ਉਹ ਵੀ। ਇਸ ਤਰ੍ਹਾਂ ਜਦ ਉਹਨਾਂ ਨੇ ਕਿਹਾ ਤਾਂ ਬਾਬਾ ਜੀ ਨੇ ਆਖਿਆ ਵੀ ਚਲੋ ਇਹ ਵੀ ਪਤਾ ਲੱਗ ਗਿਆ ਵੀ ਡੇਰਾ ਵੀ ਉੱਥੇ ਨੇੜੇ ਹੀ ਹੈ। ਬਾਬਾ ਜੀ ਹੌਲੀ ਹੌਲੀ ਤੁਰੇ ਜਾ ਰਹੇ ਨੇ ਨਹਿਰ ਦੀ ਪਟੜੀ ਤੇ। ਜਾ ਕੇ ਲੰਘਦਾ ਪੁਲ ਆ ਗਿਆ। ਲੰਘਦੇ ਪੁਲ ਤੋਂ ਪਟੜੀ ਦੂਸਰੇ ਪਾਸੇ ਬਦਲੀ ਕਰ ਲਈ, ਦੂਜੇ ਪੱਟੀ ਤੇ ਤੁਰ ਪਏ। ਹੌਲੀ ਹੌਲੀ ਜਾਂਦੇ ਸੂਆ ਆ ਗਿਆ। ਸੂਆ ਲੰਘ ਕੇ ਗਾਹਾਂ ਫੇਰ ਅੱਗੇ ਸੈਂਫਲ ਜੀ ਆ ਗਈ। ਉਹ ਜਦੋਂ ਸੈਂਫਲ ਤੇ ਪਹੁੰਚੇ ਤਾਂ ਨਾਲ ਹੀ ਪਿੰਡ ਸੀਗਾ ਖੱਬੇ ਪਾਸੇ। ਉੱਥੋਂ ਹੀ ਅੱਗੇ ਸਾਹਮਣੇ ਡੇਰਾ ਵੀ ਨਜ਼ਰ ਆਉਂਦਾ ਸੀ, ਕਿਉਂਕਿ ਹੁਣ ਤਾਂ ਦਰਖਤ ਬਹੁਤ ਨੇ, ਉਦੋਂ ਇੰਨੇ ਦਰਖਤ ਨਹੀਂ ਸਨ। ਤੇ ਡੇਰਾ ਸਾਹਮਣੇ ਨਜ਼ਰ ਆਉਂਦਾ ਸੀਗਾ। ਬਾਬਾ ਜੀ ਹੌਲੀ ਹੌਲੀ ਤੁਰੇ ਜਾਂਦੇ ਨੇ। ਜਦੋਂ ਡੇਰੇ ਤੋਂ ਵੀ ਕਾਫੀ ਫਰਕ ਨਾਲ ਸੀਗੇ, ਪਰ ਪਟੜੀ ਤੇ ਤੁਰੇ ਜਾਂਦੇ ਸੀ। ਸੰਤ ਬਾਬਾ ਪੂਰਨਦਾਸ ਜੀ ਮਹਾਰਾਜ ਤੇ ਪਲਾਹ ਦੇ ਕੋਲੇ ਬੈਠੇ ਨੇ, ਆਲੇ ਦੁਆਲੇ ਕਈ ਸਾਧੂ ਬੈਠੇ ਤਾਸ਼ ਖੇਡ ਰਹੇ ਨੇ। ਜਿਨ੍ਹਾਂ ਦੇ ਮੁੱਖ ਨਹਿਰ ਵੱਲ ਨੂੰ ਸੀਗੇ ਉਹ ਪੱਤਾ ਨਹੀਂ ਸਿੱਟਦੇ ਸੀ, ਉਧਰ ਨੂੰ ਝਾਕਦੇ ਸੀ ਸਾਰੇ ਵੀ ਇਹ ਕਿਹੜਾ ਸਿੱਖ ਆਉਂਦਾ ਹੈ, ਵੱਡੀ ਸ੍ਰੀ ਸਾਹਿਬ ਪਾਈ ਹੈ, ਚੋਲਾ ਪਾਇਆ ਹੋਇਆ, ਕੌਣ ਆ ਰਿਹਾ? ਸੰਤ ਬਾਬਾ ਪੂਰਨਦਾਸ ਮਹਾਰਾਜ ਕਹਿੰਦੇ, ਉਹ ਕਹਿੰਦੇ ਤਾਂ ਕੀ ਹੈ, ਸਿੱਖ ਹੀ ਆ, ਅੱਗੇ ਨਹੀਂ ਦੇਖਿਆ ਕੋਈ, ਪੱਤਾ ਸਿੱਟੋ। ਇਹ ਵਚਨ ਕੀਤਾ। ਜਦੋਂ ਫਿਰ ਬਾਬਾ ਜੀ ਕਹਿੰਦੇ ਅਸੀਂ ਤੁਰੇ ਜਾਂਦੇ ਹੌਲੀ ਹੌਲੀ ਨਹਿਰ ਉਤਰੇ। ਨਹਿਰ ਉਤਰ ਕੇ ਇੱਕ ਡੰਡੀ ਜਿਹੀ ਜਾਂਦੀ ਸੀ, ਉਹ ਡੰਡੀ ਦੇ ਉੱਤੋਂ ਦੀ ਜਾਂਦੇ ਜਾਂਦੇ ਉਹ ਪੱਠੇ ਦੇ ਕੋਲ ਦੀ ਅਸੀਂ ਜਿੱਥੇ ਹੁਣ ਦਫ਼ਤਰ ਬਣਿਆ ਹੋਇਆ ਹੈ ਉੱਥੇ ਬਰਾਨੀ ਜਗ੍ਹਾ ਹੀ ਪਈ ਸੀ। ਉਸਦੇ ਸੱਜੇ ਪਾਸੇ ਬਹੁਤ ਵੱਡਾ ਛੱਪਰ ਬਣਿਆ ਸੀ ਸਮਾਧਾਂ ਦੇ ਪਿਛਲੇ ਪਾਸੇ। ਉਹ ਦਾਸ ਨੇ ਵੀ ਦੇਖਿਆ। ਉਹ ਛੱਪਰ ਦੇ ਜਦੋਂ ਕੋਲੇ ਚਲੇ ਗਏ, ਬਾਬਾ ਜੀ ਕਹਿੰਦੇ ਫਿਰ ਅਸੀਂ ਮਨ ਦੇ ਵਿੱਚ ਸੋਚਿਆ ਵੀ ਉਹ ਕਿਹੜਾ ਸਾਧੂ ਹੈ, ਕਿਹੜਾ ਸੰਤ ਹੈ ਜਿਹੜਾ ਸਾਨੂੰ ਕਈ ਵਾਰੀ ਦਰਸ਼ਨ ਹੋਏ ਨੇ, ਉਹਨੇ ਸਾਰੇ ਇੱਕੋ ਜਿਹੇ ਬੈਠੇ ਨੇ, ਵੀ ਕਿਹੜਾ ਹੋਇਆ ਇਹਨਾਂ ਚੋਂ, ਮੁਖੀ ਕੌਣ ਹੈ, ਵੀ ਅਸੀਂ ਉਸ ਨੂੰ ਨਮਸਕਾਰ ਕਰਾਂਗੇ। ਐ ਜਿਹੜੇ ਤੁਰੇ ਆਉਂਦੇ ਸੀ ਉਦੋਂ ਵੀ ਹੌਲੀ ਹੋ ਗਏ। ਜਦੋਂ ਵੱਧ ਹੌਲੀ ਹੋ ਗਏ, ਬਾਬਾ ਪੂਰਨਦਾਸ ਮਹਾਰਾਜ ਜੀ ਦੇ ਤਾਂਸ ਖੇਡਦੇ ਨੇ, ਉਧਰ ਨੂੰ ਪਿੱਠ ਹੈ, ਪੱਤਾ ਸਿੱਟ ਕੇ ਬਚਨ ਕਰਦੇ ਨੇ, ਆ ਜਾ ਭਾਈ ਆ ਜਾ, ਤੈਨੂੰ ਤਾਂ ਅਸੀਂ ਉਡੀਕ ਰਹੇ ਹਾਂ, ਹੁਣ ਗਿੱਟੀਆਂ ਜਿਹੀਆਂ ਕਿਉਂ ਗਿਣਦਾ, ਗਿੱਟੀਆਂ ਨਾ ਗਿਣ, ਤੈਨੂੰ ਅਸੀਂ ਹੀ ਬੁਲਾਇਆ, ਤੁਰਿਆ ਹੁਣ। ਜਦੋਂ ਫਿਰ ਅੱਬਾ ਜੀ ਕਹਿੰਦੇ ਅਸੀਂ ਉੱਥੇ ਕੋਲੇ ਚਲੇ ਗਏ, ਜਾ ਕੇ ਫਿਰ ਬਾਬਾ ਜੀ ਨੂੰ ਨਮਸਕਾਰ ਵੀ ਕੀਤੀ, ਕਿਉਂਕਿ ਸਾਡਾ ਪਾਰਾ ਤਾਂ ਜਦ ਹੀ ਦੂਰ ਹੋ ਗਿਆ ਜਦ ਉਹਨਾਂ ਨੇ ਕਿਹਾ ਬਲਵੰਤ ਸਿੰਘ ਆ ਗਿਆ ਭਾਈ। ਜਿਹੜਾ ਸਾਡੇ ਮਨ ਦੇ ਵਿੱਚ ਇਹ ਸੀ ਕਿ ਮੈਂ ਤਾਂ ਸਿੱਖ ਹਾਂ, ਮੈਂ ਤਾਂ ਕਿਸੇ ਨੂੰ ਕੱਪੜੇ ਰੰਗੇ ਵਾਲੇ ਨੂੰ ਕਿਸੇ ਨੂੰ ਨਮਸਕਾਰ ਹੀ ਨਹੀਂ ਕਰਨੀ, ਕਿਸੇ ਨੂੰ ਫਤਿਹ ਨਹੀਂ ਬੁਲਾਉਣੀ, ਇਹ ਮਨ ਦੇ ਵਿੱਚ, ਕਿਉਂਕਿ ਕੱਟੜ ਸੀਗੇ, ਬਹੁਤ ਕੱਟੜਤਾਈ ਬਾਬਾ ਜੀਆਂ ਦੇ ਕੋਲ ਸੀ, ਕਿਉਂਕਿ ਨਾੜੀ ਟਕਸਾਲ ਚੋਂ ਪੜ੍ਹੇ ਹੋਏ ਸੀ, ਤੇ ਕੱਟੜਵਾਦੀਆਂ ਕੋਲ ਹੀ ਜ਼ਿਆਦਾ ਰਹੇ। ਇਸ ਕਰਕੇ ਬਾਬਾ ਜੀ ਕਹਿੰਦੇ ਸਾਡੇ ਮਨ 'ਚ ਇਹੀ ਸੀ ਵਿਚਾਰ ਵੀ ਅਸੀਂ ਸਾਧਾਂ ਨੂੰ ਜਾ ਕੇ ਨਮਸਕਾਰ ਥੋੜ੍ਹਾ ਕਰਨੀ ਹੈ। ਜਦੋਂ ਬਾਬਾ ਜੀ ਨੇ ਸਾਡਾ ਨਾਂ ਲਿਆ, ਸਾਡਾ ਸਾਰਾ ਪਾਰਾ ਉਤਰ ਗਿਆ। ਅਸੀਂ ਜਾ ਕੇ ਨਮਸਕਾਰ ਕੀਤੀ, ਫਤਿਹ ਬੁਲਾ ਕੇ ਨਮਸਕਾਰ ਕੀਤੀ। ਨਮਸਕਾਰ ਕਰਕੇ ਫਿਰ ਉਹਨਾਂ ਬਚਨ ਕੀਤਾ, ਆ ਗਿਆ ਭਾਈ ਬਲਵੰਤ ਸਿੰਘ, ਏਕਣ ਕਰ ਹੁਣ ਅਸੀਂ ਤਾਂ ਸਾਧੂ ਹੁੰਨੇ ਆ, ਤੂੰ ਹੈ ਗੁਰੂ ਦਾ ਸਿੱਖ, ਤੂੰ ਲੰਗਰ ਵਿੱਚ ਜਾ, ਉੱਥੇ ਸਾਰੀ ਵਸਤੂ ਪਈ ਹੈ, ਜਿਹੇ ਜੀ ਤੈਂ ਵਸਤੂ ਬਣਾ ਕੇ ਛਕਣੀ ਹੈ ਛਕ ਲਾ, ਸਭ ਕੁਝ ਖੁੱਲ੍ਹਾ ਹੀ ਪਿਆ ਉੱਥੇ, ਜਿਹੜੀ ਚੀਜ਼ ਦੀ ਲੋੜ ਹੈ ਉਹ ਲੈ ਲੈ, ਸੁੱਕੀ ਰਸਦ ਲੈਣੀ ਹੈ, ਜੇ ਨਹੀਂ ਸੁੱਕੀ ਲੈਣੀ ਤਾਂ ਅਸੀਂ ਕੇਹਰਦਾਸ ਨੂੰ ਭੇਜ ਦਿੰਦੇ ਹਾਂ, ਇਹ ਲੰਗਰ ਚੋਂ ਤੈਨੂੰ ਜਲ ਪਾਣੀ ਛਕਾ ਦਊ।
ਬਾਬਾ ਕੇਹਰਦਾਸ ਜੀ ਜਦ ਹੀ ਉੱਠੇ, ਉੱਠ ਕੇ ਨਾਲ ਹੀ ਬਾਬਾ ਜੀਆਂ ਦੇ ਲੰਗਰ ਵਿੱਚ ਆ ਗਏ। ਲੰਗਰ ਵਿੱਚ ਆ ਕੇ ਬਾਬਾ ਜੀ ਕਹਿੰਦੇ, ਅਸੀਂ ਕੋਈ ਨਹੀਂ ਬਾਬਾ ਜੀ, ਅਸੀਂ ਆਪੇ ਚਾਹ ਬਣਾ ਲਾਂਗੇ, ਬਸ ਸਾਨੂੰ ਰਸਦ ਦੇ ਦਿਓ। ਬਾਬਾ ਜੀ ਨੇ ਆਪ ਹੀ ਪਤੀਲਾ ਸੋਧ ਕੇ ਚਾਹ ਬਣਾਈ। ਚਾਹ ਬਣਾ ਕੇ ਚਾਹ ਛਕ ਕੇ ਕਹਿੰਦੇ, ਅਸੀਂ ਪ੍ਰਸ਼ਾਦਾ ਨਹੀਂ ਛਕਣਾ। ਇਸ ਕਰਕੇ ਫਿਰ ਬਾਬਾ ਜੀ ਨੇ ਚਾਹ ਛਕ ਕੇ ਬਾਹਰ ਆ ਕੇ ਬੈਠ ਗਏ। ਬਾਹਰ ਬੈਠਿਆਂ ਨੂੰ ਅਜੇ ਥੋੜ੍ਹਾ ਹੀ ਚਿਰ ਹੋਇਆ ਸੀ, ਜਦ ਨੂੰ ਦੋ ਤਿੰਨ ਸਿੰਘ ਆ ਗਏ ਸਾਈਕਲਾਂ ਤੇ। ਉਹਨਾਂ ਦੇ ਦੇਖ ਲਓ ਕਿਰਪਾਨਾਂ ਪਾਈਆਂ ਹੋਈਆਂ ਛੋਟੀਆਂ, ਉੱਤੋਂ ਦੀ ਚਿੱਟੇ ਕੱਪੜੇ ਪਾਏ ਹੋਏ। ਉਹਨਾਂ ਨੇ ਆ ਕੇ ਬਾਬਾ ਜੀ ਨੂੰ ਫਤਿਹ ਬੁਲਾਈ, ਨਮਸਕਾਰ ਕਰੀ। ਚਲਾ ਕੇ ਉਹਨਾਂ ਨੇ ਜਲ ਪਾਣੀ ਛਕਿਆ। ਜਲ ਪਾਣੀ ਛਕਣ ਤੋਂ ਬਾਅਦ ਬਾਬਾ ਜੀ ਨੇ ਕਿਹਾ ਵੀ ਤੁਸੀਂ ਭਾਈ ਉਹ ਦੇਖੋ, ਭਾਈ ਬਲਵੰਤ ਸਿੰਘ ਹੋਰ ਆਇਆ ਇੱਕ ਸਿੰਘ, ਉਹਦਾ ਤੇ ਆਪਦੇ ਆਸਣ ਸਾਰੇ ਛੱਪੜ ਦੇ ਵਿੱਚ ਲਾ ਲਓ ਭਾਈ, ਕਿਉਂਕਿ ਬਹੁਤ ਵੱਡਾ ਛੱਪੜ ਸੀਗਾ। ਉਹ ਛੱਪੜ ਦੇ ਵਿੱਚ ਆਸਣ ਲਾ ਲਏ। ਆਸਣ ਲਾ ਕੇ ਜਦੋਂ ਸ਼ਾਮ ਨੂੰ ਡਾਲੀ ਲਿਆਂਦੀ, ਉਹਨਾਂ ਨੇ ਵੀ ਪ੍ਰਸ਼ਾਦਾ ਛਕਿਆ, ਬਾਬਾ ਜੀ ਨੇ ਵੀ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਥੋੜ੍ਹਾ ਆਰਾਮ ਕੀਤਾ। ਆਰਾਮ ਕਰਕੇ ਬਾਬਾ ਜੀ ਨੇ ਆਪਦਾ ਜੋ ਨਿਤਨੇਮ ਸੀ ਉਹ ਆਪ ਬੜੇ ਪਿਆਰ ਦੇ ਨਾਲ ਨਿਤਨੇਮ ਕਰਨ ਲੱਗ ਗਏ, ਸਮਾਧੀ ਲਾ ਕੇ। ਜਦੋਂ ਫਿਰ ਅੱਧੀ ਰਾਤ ਤੋਂ ਬਾਅਦ ਉੱਠ ਕੇ ਉੱਥੇ ਲਵੇ ਸੀਗਾ ਨਲਕਾ ਲੱਗਿਆ ਹੋਇਆ ਸਮਾਧਾਂ ਕੋਲੇ, ਉੱਥੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਬਾਬਾ ਜੀ ਫੇਰ ਆਪਦੇ ਆਸਣ ਤੇ ਜਾ ਕੇ ਨਿਤਨੇਮ ਕਰਨ ਲੱਗ ਗਏ। ਨਿਤਨੇਮ ਕਰਦਿਆਂ ਕਰਦਿਆਂ ਜਾਨੂੰ ਸਾਰੇ ਸਿੰਘ ਉੱਠ ਕੇ ਇਸ਼ਨਾਨ ਪਾਣੀ ਕਰਕੇ ਆਏ ਤੇ ਬਾਬਾ ਜੀਆਂ ਨੂੰ ਨਾਲ ਲੈ ਕੇ ਸਾਰੇ ਲੰਗਰ ਦੇ ਵਿੱਚ ਜਾ ਕੇ ਚਾਹ ਛਕੀ। ਚਾਹ ਛਕ ਕੇ ਫਿਰ ਆਪਦੇ ਆਸਣਾਂ ਤੇ ਆ ਕੇ ਸਾਰੇ ਨਿਤਨੇਮ ਕਰਨ ਲੱਗ ਗਏ। ਉਹਨਾਂ ਨੇ ਵੀ ਪੁੱਛਿਆ ਕਿ ਤੁਸੀਂ ਕਿੱਥੇ ਰਹਿੰਦੇ ਹੋ, ਕਿੱਥੋਂ ਆਏ ਹੋ? ਬਾਬਾ ਜੀ ਨੇ ਕਿਹਾ, ਅਸੀਂ ਬੜੀ ਦੂਰੋਂ ਆਏ ਹਾਂ, ਅਸੀਂ ਬਾਬਾ ਜੀ ਦੇ ਦਰਸ਼ਨ ਮੇਲੇ ਕਰਨ ਵਾਸਤੇ ਆਏ ਹਾਂ। ਇਹ ਵਚਨ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਉਹਨਾਂ ਸਿੰਘਾਂ ਦੇ ਨਾਲ ਕੀਤਾ, ਜਿਹੜੇ ਸਿੰਘ ਪਿੰਡ ਕਲਿਆਣ ਤੋਂ ਆਏ ਸੀ ਸ੍ਰੀ ਅਖੰਡ ਪਾਠ ਸਾਹਿਬ ਕਰਨ ਵਾਸਤੇ। ਉਹ ਅੱਜ ਦੀ ਇਹ ਕਥਾ ਵਿਚਾਰ ਸਰਵਣ ਕੀਤੀ ਹੈ, ਸਮਾਂ ਸਮਾਪਤ ਹੈ। ਅਗਲੀ ਕਥਾ ਫੇਰ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।